ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਇਸੇ ਤਰ੍ਹਾਂ ਹਲਵਾਰਾ ਹਵਾਈ ਅੱਡੇ ਦਾ ਵੀ ਵਰਚੁਅਲ ਉਦਘਾਟਨ ਹੋਇਆ ਹੈ। ਸੋ ਇਸੇ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਮੰਗ ਰੱਖੀ ਹੈ ਕਿ ਇਸ ਹਵਾਈ ਅੱਡੇ ਦਾ ਨਾਮ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖਿਆ ਜਾਵੇ। ਕੀ ਕਹਿਣਾ ਚਾਹੋਗੇ?
ਦੇਖੋ, ਕਰਤਾਰ ਸਿੰਘ ਸਰਾਭਾ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਹੋਣ ਵਾਲੇ ਛੋਟੀ ਉਮਰ ਦੇ ਨੌਜਵਾਨਾਂ ਵਿੱਚੋਂ ਲਗਭਗ ਸਭ ਤੋਂ ਛੋਟੀ ਉਮਰ ਦਾ ਹੈ।
ਹੂੰ
ਜਦੋਂ ਨਾਬਾਲਗ ਹੈ ਤੇ ਉਹਨੂੰ ਫਾਂਸੀ ਦੀ ਸਜ਼ਾ ਮਿਲਦੀ ਹੈ ਤਾਂ ਅੰਗਰੇਜ਼ ਹਾਕਮ ਚਾਹੁੰਦਾ ਹੈ ਕਿ ਜੇ ਮਾਫੀ ਮੰਗ ਲਵੇ ਤੇ ਇਹਦੀ ਸਜ਼ਾ ਜਿਹੜੀ ਉਮਰ ਕੈਦ 'ਚ ਤਬਦੀਲ ਕਰ ਦੇਵਾਂ।
ਜੀ ਹੂੰ
ਪਰ ਕਰਤਾਰ ਸਿੰਘ ਸਰਾਭਾ ਆਖਦਾ ਕਿ ਨਹੀਂ, ਮੈਂ ਆਪਣੇ ਪੁਰਖਿਆਂ ਵਾਂਗ ਬਿਮਾਰ ਹੋ ਕੇ ਨਹੀਂ ਮਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮੈਂ ਦੇਸ਼ ਦੀ ਖਾਤਰ ਹੱਸਦਾ ਹੱਸਦਾ ਸ਼ਹੀਦ ਹੋਵਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਮੈਨੂੰ ਯਾਦ ਰੱਖਣ।
ਹੂੰ ਜੀ
ਸੋ ਕਰਤਾਰ ਸਿੰਘ ਸਰਾਭਾ ਵੀ ਇੱਕ ਵੱਡਾ ਨਾਂ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਨਾਂ ਜਿਹੜਾ ਆ ਉਹ ਨਾਂ ਹਲਵਾਰੇ ਹਵਾਈ ਅੱਡੇ ਦਾ ਨਾਂ ਕਰਤਾਰ ਸਿੰਘ ਸਰਾਭਾ ਭਾਜਪਾ ਨੂੰ ਸੂਟ ਨਹੀਂ ਕਰਦਾ, ਕਿਉਂਕਿ ਜਿਹੜਾ ਬੰਦਾ ਕਰਤਾਰ ਸਿੰਘ ਸਰਾਭੇ ਨੂੰ ਪਿਆਰ ਕਰੇਗਾ ਉਹ ਕਰਤਾਰ ਸਿੰਘ ਸਰਾਭੇ ਦੇ ਫਲਸਫੇ ਨੂੰ ਪੜ੍ਹੇਗਾ।
ਹੂੰ ਹੂੰ ਜੀ ਹੂੰ
ਜਿਹੜਾ ਫਲਸਫੇ ਨੂੰ ਜਾਣੇਗਾ ਤੇ ਉਹ ਫਲਸਫੇ ਦਾ ਟਕਰਾਅ ਜਿਹਨਾਂ ਫਲਸਫਿਆਂ ਨਾਲ ਹੋਏਗਾ, ਉਹ ਟਕਰਾਅ ਦੀ ਨੀਤੀ ਵਾਲੇ ਲੋਕ ਜਿਹੜੇ ਨੇ ਉਹਦੇ ਨਾਂ ਤੇ ਏਅਰਪੋਰਟ ਕਿਉਂ ਰੱਖਣਗੇ?
ਹੂੰ
ਸੋ ਇੱਕ ਤਾਂ ਗੱਲ ਮੈਨੂੰ ਇਹ ਲੱਗਦੀ ਹੈ। ਦੂਸਰੀ ਗੱਲ ਮੈਨੂੰ ਇਹ ਲੱਗਦੀ ਹੈ ਕਿ ਇਸ ਤੋਂ ਪਹਿਲਾਂ ਛੇ ਹਵਾਈ ਅੱਡੇ ਹਿੰਦੁਸਤਾਨ 'ਚ, ਪੰਜਾਬ 'ਚ ਹੈਗੇ ਨੇ ਔਰ ਇਹ ਸੱਤਵਾਂ ਹੈ।
ਜੀ,
ਇਹਨਾਂ ਵਿੱਚੋਂ ਬਠਿੰਡਾ, ਪਠਾਨਕੋਟ, ਸਾਹਨੇਵਾਲ ਵਾਲਾ, ਇਹਨਾਂ ਦੇ ਨਾਂ ਜਿਹੜੇ ਆ ਉਹ ਕਿਸੇ ਦੇ ਨਾਂ ਤੇ ਨਹੀਂ ਗਏ, ਸ਼ਹਿਰ ਦੇ ਨਾਂ ਤੇ ਹੀ ਹੈ, ਹੈ ਨਾ।
ਜੀ ਜੀ ਹੂੰ
ਇੱਦਾਂ ਹਲਵਾਰਾ ਏਅਰਪੋਰਟ ਵੀ ਇੱਕ ਸ਼ਹਿਰ ਦੇ ਨਾਂ ਤੇ ਚੱਲੀ ਜਾਏਗਾ।
ਜੀ
ਜਦੋਂ ਕਦੀ ਕਿਸੇ ਹਾਕਮ ਨੂੰ ਲੱਗੇਗਾ ਕਿ ਕਿਸੇ ਖਾਸ ਵਰਗ ਦੇ ਲਈ ਕੰਮ ਕਰਨਾ ਹੈ, ਕਿਸੇ ਵਰਗ ਨੂੰ ਖੁਸ਼ ਕਰਨਾ ਹੈ, ਤੇ ਹੋ ਸਕਦਾ ਕਿ ਉਸ ਵੇਲੇ ਇਹ ਨਾਂ ਰੱਖਿਆ ਜਾਵੇ।
ਹੂੰ ਹੂੰ
ਪਰ ਉਸ ਵੇਲੇ ਵੀ ਮੈਨੂੰ ਇਹ ਨਹੀਂ ਲੱਗਦਾ ਕਿ ਕਰਤਾਰ ਸਿੰਘ ਸਰਾਭਾ ਦੇ ਚਾਹਣ ਵਾਲੇ ਲੋਕ ਜਿਹੜੇ ਨੇ ਉਹ ਐਜ਼ ਏ ਵੋਟ ਬੈਂਕ ਐਡੀ ਵੱਡੀ ਸ਼ਕਤੀ ਹੋ ਜਾਣਗੇ ਜਾਂ ਉਹ ਇੱਕ ਨਾਂ ਰੱਖਣ ਤੇ ਖੁਸ਼ ਹੋ ਜਾਣਗੇ, ਕਿਉਂਕਿ ਉਹ ਥੋੜ੍ਹੀ ਵੱਖਰੇ ਨੇਚਰ ਦੇ ਲੋਕ ਨੇ।
ਜੀ ਹੂੰ ਜੀ ਹੂੰ
ਸੋ ਇਸ ਕਰਕੇ ਮੈਨੂੰ ਇਹ ਨਹੀਂ ਲੱਗਦਾ। ਦੂਸਰੀ ਗੱਲ, ਹੁਣ ਜਦੋਂ ਸਾਡੇ ਕੋਲ ਨੈਸ਼ਨਲ ਪੱਧਰ ਦੇ ਸੱਤ ਏਅਰਪੋਰਟ ਹੋ ਗਏ, ਇਹਨਾਂ ਏਅਰਪੋਰਟ 'ਤੇ ਉਸ ਤਰ੍ਹਾਂ ਦੀ ਜਿਹੜੀ ਆਵਾਜਾਈ ਹੈ ਅਜੇ ਉਹ ਪਬਲਿਕ ਨਹੀਂ ਹੋਈ।
ਹੂੰ ਜੀ
ਜਿਸ ਬੰਦੇ ਨੇ ਹਵਾਰੇ ਦੇ ਲਾਗਿਓਂ ਦਿੱਲੀ ਜਾਣਾ ਹੈ, ਉਹ ਇਹ ਦੇਖਦਾ ਹੈ ਕਿ ਮੈਨੂੰ ਦੋ ਘੰਟੇ ਪਹਿਲਾਂ ਜਾਣਾ ਪੈਣਾ, ਦੋ ਘੰਟੇ ਆਉਣ ਲਈ ਪਹਿਲਾਂ ਆਉਣਾ ਪੈਣਾ, ਠੀਕ ਆ, ਚਾਰ ਘੰਟੇ ਲੱਗ ਗਏ, ਤੇ ਚਾਰ ਘੰਟੇ ਤਿੰਨ ਘੰਟੇ ਚ ਤੇ ਸ਼ਤਾਬਦੀ ਪਹੁੰਚਾ ਜਾਂਦੀ ਹੈ।
ਹੂੰ ਜੀ ਹੂੰ
ਸ਼ਤਾਬਦੀ ਤੁਹਾਡੀ ਗਿਆਰਾਂ ਸੌ ਰੁਪਏ ਚ ਪਹੁੰਚਾਉਂਦੀ ਹੈ, ਇੱਥੇ ਟਿਕਟ ਤਿੰਨ ਹਜ਼ਾਰ ਦੀ ਲੱਗਦੀ ਹੈ।
ਜੀ ਜੀ
ਸੋ ਇੱਕ ਵਰਗ ਦੇ ਲਈ ਤਾਂ ਇਹ ਬਣ ਗਏ ਨੇ ਕਿ ਵੀਹ ਮਿੰਟਾਂ 'ਚ ਤੁਹਾਡਾ ਸਫ਼ਰ ਹੋ ਗਿਆ, ਪਰ ਬਹੁ ਗਿਣਤੀ ਦੇ ਲਈ ਇਹ ਇੰਨਾ ਆਸਾਨ ਨਹੀਂ।
ਹੂੰ ਜੀ।
ਦੂਸਰੀ ਗੱਲ, ਇਹਨਾਂ ਦੀ ਆਪਣੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ ਜਿਹਦੇ ਵਾਸਤੇ ਬਣਾਉਂਦੇ ਨੇ, ਇਹ ਕੋਈ ਪਬਲਿਕ ਦੇ ਲਈ ਨਹੀਂ ਬਣਦੇ। ਇਹ ਇੱਕ ਵੱਖਰੀ ਗੱਲ ਹੈ ਜਿਹੜੀ ਮੈਨੂੰ ਲੱਗਦਾ ਸਾਨੂੰ ਚੈਨਲ ਤੇ ਨਹੀਂ ਡਿਸਕਸ਼ਨ ਚ ਲਾਉਣੀ ਚਾਹੀਦੀ ਵੀ ਇਹ ਬਣਾਉਣ ਦੇ ਮਕਸਦ ਕੁਝ ਹੋਰ ਹੁੰਦੇ ਨੇ।
ਹੂੰ
ਇਹ ਵੀ ਇੱਕ ਸੈਕੰਡਰੀ ਮਕਸਦ ਹੁੰਦਾ ਕਿ ਲੋਕਾਂ ਨੂੰ ਆਵਾਜਾਈ ਦਾ ਉੱਥੋਂ ਸਾਧਨ ਬਣਿਆ ਰਵੇ, ਤੇ ਇਹ ਗੱਲ ਸੱਚੀ ਹੈ।
ਜੀ।
ਸੋ ਇਸ ਦਾ ਵਰਚੁਅਲੀ ਉਦਘਾਟਨ ਵੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਕੀਤਾ।
ਹੂੰ
ਸਾਰੀ ਬੀਜੇਪੀ ਜਿਹੜੀ ਹੈ ਉਹ ਉਸ ਵੇਲੇ ਹਲਵਾਰਾ 'ਚ ਬੈਠੀ ਹੋਈ ਸੀ। ਮੁੱਖ ਮੰਤਰੀ ਭਗਵੰਤ ਮਾਨ ਹੋਰੀ ਉਸ ਪ੍ਰੋਗਰਾਮ ਨੂੰ ਅਟੈਂਡ ਕਰਨ ਗਏ ਹੋਏ ਸੀ, ਜਿਹਦੇ ਵਿੱਚ ਤਿੰਨ ਚਾਰ ਮੰਤਰੀ ਜਿਹੜੇ ਨੇ ਉਹ ਬੀਜੇਪੀ ਦੇ ਸੈਂਟਰ ਦੇ ਆਏ ਹੋਏ ਸੀ।
ਜੀ।
ਜਿਉਂ ਹੀ ਜਿਹੜਾ ਲਿੰਕ ਜੁੜਦਾ ਹੈ, ਨਰਿੰਦਰ ਮੋਦੀ ਹੋਰੀ ਹਾਜ਼ਰ ਹੁੰਦੇ ਨੇ ਤੇ ਭਗਵੰਤ ਮਾਨ ਹੋਰੀ ਕਹਿੰਦੇ ਨੇ ਲਓ ਹੁਣ ਮੋਦੀ ਸਾਹਿਬ ਆ ਗਏ, ਆਪਾਂ ਇਹਨਾਂ ਨੂੰ ਸੁਣਦੇ ਹਾਂ, ਤੇ ਮੋਦੀ ਦੇ ਨਾਅਰੇ ਲੱਗਣੇ ਸ਼ੁਰੂ ਹੁੰਦੇ ਨੇ।
ਹੂੰ ਜੀ।
ਸੋ ਜਦੋਂ ਨਰਿੰਦਰ ਮੋਦੀ ਇੱਥੇ ਆਏ, ਬੱਲਾਂ ਵਿੱਚ ਆਏ ਨੇ, ਹਨਾ, ਸੱਚਖੰਡ ਬੱਲਾਂ ਸਾਹਿਬ ਆਏ, ਸੋ ਉਹ ਜੇ ਇੱਥੇ ਆ ਜਾਂਦੇ ਤੇ ਇੱਥੇ ਵੀ ਉਹਨਾਂ ਨਾਲ ਸੈਕੰਡਰੀ ਪੱਧਰ ਦਾ ਵਿਹਾਰ ਹੋਣਾ ਸੀ।
ਹੂੰ
ਸੋ ਇਸ ਕਰਕੇ ਉਹ ਇੱਥੇ ਨਹੀਂ ਆਏ, ਪਰ ਜਿਹੜੇ ਵਿਹਾਰ ਤੋਂ ਡਰਦੇ ਸੀ ਉਹ ਵਿਹਾਰ ਉਹਨਾਂ ਨਾਲ ਉੱਥੇ ਹਲਵਾਰੇ ਹੋ ਗਿਆ, ਭਾਵੇਂ ਉਹ ਵਰਚੁਅਲੀ ਹੋਇਆ।
ਜੀ। ਹੋ ਗਿਆ। ਜੀ, ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਡਾਕਟਰ ਨਵਜੋਤ ਕੌਰ ਸਿੱਧੂ ਨੇ ਪੰਜਾਬ ਕਾਂਗਰਸ ਤੋਂ ਆਪਣਾ ਪੱਲਾ ਛੁਡਾ ਲਿਆ ਹੈ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੱਲਾਂ ਇਦਾਂ ਦੀਆਂ ਨੇ ਕਿ ਕਾਂਗਰਸ ਜਿਹੜੀ ਹੈ ਇਹ ਕਈ ਗੁੱਟਾਂ ਖੇਮਿਆਂ 'ਚ ਵੰਡੀ ਜਾਣੀ ਆ, ਜੋ ਮੈਨੂੰ ਅੱਜ ਦੀ ਤਰੀਕ 'ਚ ਲੱਗਦਾ ਹੈ।
ਜੀ।
ਇਹਨੂੰ ਤਾਂ ਪਿਛਲੇ ਲੰਮੇ ਸਮੇਂ ਤੋਂ ਸਸਪੈਂਡ ਕੀਤਾ ਹੋਇਆ ਸੀ ਇਹਦੇ ਬੋਲ ਚਾਲ ਕਰਕੇ, ਜਿਹੜੇ ਨੇ ਪਿਛਲੇ ਸਮਿਆਂ 'ਚ ਬਿਆਨ ਦਿੱਤੇ ਕਿ ਪੰਜ ਸੌ ਕਰੋੜ ਰੁਪਈਆ ਚਾਹੀਦਾ ਕਾਂਗਰਸ ਵੱਲੋਂ ਸੀਐਮ ਬਣਨ ਲਈ।
ਹੂੰ ਬਿਲਕੁਲ। ਹੂੰ ਜੀ।
ਫਿਰ ਉਹਨੇ ਕਿਹਾ ਜੇ ਸਿੱਧੂ ਨੂੰ ਸੀਐਮ ਦਾ ਐਲਾਨ ਕਰਨਗੇ ਤੇ ਫਿਰ ਮੈਂ ਐਕਟਿਵ ਹੋ ਕੇ ਕੰਮ ਕਰੂੰਗੀ।
ਹੂੰ
ਫਿਰ ਉਹਨੇ ਕਿਹਾ ਕਿ ਚਾਰ ਨੇਤਾ ਜਿਨ੍ਹਾਂ ਚੋਂ ਨਾ ਚੰਨੀ ਦਾ ਵੀ ਨਾਂ ਲਿਆ, ਵੜਿੰਗ ਦਾ ਵੀ ਲਿਆ, ਸੁਖਜਿੰਦਰ ਰੰਧਾਵੇ ਦਾ ਵੀ ਲਿਆ, ਪ੍ਰਤਾਪ ਸਿੰਘ ਬਾਜਵਾ ਦਾ ਵੀ ਲਿਆ, ਵੀ ਇਹ ਕਾਂਗਰਸ ਨੂੰ ਖਰਾਬ ਕਰਦੇ ਨੇ।
ਜੀ, ਹੂੰ
ਫਿਰ ਉਹਨਾਂ ਨੇ ਆਪਣੇ ਆਪ ਹੀ ਐਲਾਨ ਕਰਤਾ ਕਿ ਮੈਂ ਅੰਮ੍ਰਿਤਸਰ ਈਸਟ ਤੋਂ ਚੋਣ ਲੜਾਂਗੀ, ਜਿੱਥੋਂ ਮੇਰਾ ਹਸਬੈਂਡ ਜਿੱਤਦਾ ਰਿਹਾ।
ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਡਿਸਪਲਿਨ ਵਿੱਚ ਰਹਿ ਕੇ ਕਰਨ ਵਾਲੀਆਂ ਗੱਲਾਂ ਨੇ। ਇਸ ਸਾਰੇ ਦੌਰਾਨ ਜਦੋਂ ਅਸੀਂ ਨਵਜੋਤ ਸਿੱਧੂ ਜਾਂ ਡਾਕਟਰ ਨਵਜੋਤ ਕੌਰ ਸਿੱਧੂ ਬਾਰੇ ਗੱਲ ਕਰਦੇ ਹਾਂ ਤਾਂ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਹ ਪਰਿਵਾਰ ਜਾਂ ਦੋਨੇ ਮੀਆਂ ਬੀਬੀ, ਇਹ ਕੋਈ ਲੰਮਾ ਚੌੜਾ ਇਹਨਾਂ ਦਾ ਹੱਕ ਜਿਹੜਾ ਕਾਂਗਰਸ ਤੇ ਨਹੀਂ ਬਣਦਾ।
ਜੀ, ਹੂੰ
ਇਹਦੇ ਬਾਵਜੂਦ ਇਹਨਾਂ ਨੂੰ ਵੱਡਾ ਮਾਣ ਸਤਿਕਾਰ ਮਿਲਿਆ, ਪੰਜਾਬ ਦੇ ਇਹ ਪ੍ਰਧਾਨ ਵੀ ਰਹੇ।
ਜੀ।
ਪਿਛਲੀਆਂ ਚੋਣਾਂ ਇਹਨਾਂ ਦੀ ਪ੍ਰਧਾਨਗੀ ਹੇਠ ਲੜੀਆਂ ਗਈਆਂ ਤੇ ਇਹ ਇਸ ਕਰਕੇ ਨਾਰਾਜ਼ ਹੋ ਗਿਆ ਕਿ ਸਾਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਮਿਲਿਆ।
ਹੂੰ
ਜੇ ਨਹੀਂ ਬਣਾਇਆ ਤੇ ਇਹ ਉਸ ਮੰਚ ਤੇ ਬੋਲੇ ਤੱਕ ਨਹੀਂ ਜਿੱਥੇ ਚੰਨੀ ਬੋਲਿਆ।
ਜੀ।
ਇੱਕ ਨਾਰਾਜ਼ਗੀ ਜਿਹੜੀ ਹੈ ਉਹ ਜੱਗ ਜ਼ਾਹਰ ਹੋ ਗਈ। ਜਦੋਂ ਇਹ ਮੰਤਰੀ ਸੀ ਤੇ ਕੈਪਟਨ ਅਮਰਿੰਦਰ ਹੋਰੀ ਮੁੱਖ ਮੰਤਰੀ ਸੀ, ਤੇ ਇਹ ਬੰਦਾ ਤਿੰਨ ਸਾਲ ਆਪਣੇ ਜਿਹੜੀ ਪੋਰਟਫੋਲੀਓ ਆ ਉਹਦੇ ਤੇ ਇਹਨੇ ਕੰਮ ਨਹੀਂ ਕੀਤਾ, ਤੇ ਉਹਦੇ ਨਾਲ ਵੀ ਲਾਸ ਜਿਹੜਾ ਜਾਂ ਛਵੀ ਜਿਹੜੀ ਆ ਉਹ ਕਾਂਗਰਸ ਦੀ ਖਰਾਬ ਹੋਈ।
ਹੂੰ
ਉਲਟਾ ਇੱਕੋ ਕੰਮ ਤੇ ਲੱਗਾ ਰਿਹਾ ਕਿ ਕੈਪਟਨ ਨੂੰ ਨਿੰਦਣਾ ਹੈ ਤੇ ਉਹਨੂੰ ਲਾਹੁਣਾ ਹੈ।
ਜੀ।
ਕੈਪਟਨ ਨੂੰ ਚਾਰ ਮਹੀਨੇ ਪਹਿਲਾਂ ਲਾਹੁਣ ਦਾ ਫਾਇਦਾ ਘੱਟ ਹੋਇਆ ਤੇ ਨੁਕਸਾਨ ਜ਼ਿਆਦਾ ਹੋਇਆ।
ਹੂੰ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਨੂੰ ਵੀ ਹੁਣ ਇਹਦੀ ਕੋਈ ਬਹੁਤੀ ਉਡੀਕ ਨਹੀਂ ਗੀ, ਕਾਂਗਰਸ ਨੇ ਇਹਨੂੰ ਮਨਾਉਣਾ ਨੀਗਾ। ਉਲਟਾ ਐਸੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਕਿ ਭਰਾ ਚੰਗਾ ਹੋਇਆ ਤੁਸੀਂ ਜਾਓ ਆਪਣੇ ਘਰ, ਅਸੀਂ ਤੁਹਾਡੇ ਤੋਂ ਬਿਨਾਂ ਹੀ ਖੁਸ਼ ਹਾਂ।
ਹੂੰ ਜੀ।
ਸੋ ਪਿਛਲੇ ਲੰਮੇ ਸਮੇਂ ਤੋਂ ਇਹ ਜਾ ਰਹੇ ਸੀਗੇ ਤੇ ਹੁਣ ਇਹਨਾਂ ਦੇ ਜਾਣ ਦਾ ਦਿਨ ਆ ਗਿਆ।
ਹੂੰ
ਸਵਾਲ ਇਹ ਹੈ ਕਿ ਹੁਣ ਜਾਣਗੇ ਕਿੱਥੇ?
ਜੀ।
ਕੀ ਇੱਥੇ ਤੇ ਮੁੱਖ ਮੰਤਰੀ ਤੋਂ ਘੱਟ ਕੁਝ ਲੈਣਾ ਨਹੀਂ ਚਾਹੁੰਦੇ? ਕੀ ਜਿੱਥੇ ਚੱਲੇ ਨੇ ਉੱਥੇ ਇਹਨਾਂ ਨੂੰ ਟਿਕਟ ਵੀ ਮਿਲੇਗੀ? ਸੋ ਇਹ ਆਪਣੇ ਆਪ 'ਚ ਵੱਡੇ ਸਵਾਲ ਨੇ, ਜਿਨ੍ਹਾਂ ਸਵਾਲਾਂ ਦਾ ਨਿਰਣਾ ਆਉਣ ਵਾਲੇ ਦਿਨਾਂ 'ਚ ਹੋਏਗਾ ਕਿ ਬੀਜੇਪੀ 'ਚ ਦੁਬਾਰਾ ਜਾਂਦੇ ਨੇ ਜਾਂ ਆਮ ਆਦਮੀ ਪਾਰਟੀ 'ਚ ਜਾਂਦੇ ਨੇ ਜਾਂ ਕੋਈ ਹੋਰ ਅੱਕ ਚੱਬਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ ਸਰ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਸਰ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।